ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਇਲਾਕੇ ਦੇ ਨਾਲ, ਜਿਹੜੇ ਕਿ ਸਾਡੇ ਪੰਜਾਬ ਦੇ ਨਾਲ ਲੱਗਦਾ ਪਿੰਡ ਜਿਹੜਾ ਭੁੰਨੀ ਹੈ, ਉੱਥੇ ਖੜੇ ਹੋਏ ਹਾਂ ਤੇ ਬਹੁਤ ਮਾੜੀ ਖਬਰ ਹੈ ਕਿ ਇੱਥੇ ਸਾਡੇ ਅਹਿਰੂ ਖੁਰਦ ਦੇ ਚਾਰ ਜਵਾਕ ਜਿਹੜੇ ਕਿ ਇੱਥੇ ਪਾਣੀ ਦੇਖਣ ਆਏ ਸੀਗੇ ਭੁੰਨੀ।
ਇੱਕ ਰਹਿ ਗਿਆ।
ਪਾਣੀ ਦੇਖਦੇ ਦੇਖਦੇ ਪੰਜ ਜਵਾਕ ਆਏ ਸੀਗੇ, ਚਾਰ ਜਵਾਕ ਜਿਨ੍ਹਾਂ ਚੋਂ ਮਿਲ ਚੁੱਕੇ ਨੇ, ਇੱਕ ਜਵਾਕ ਅਜੇ ਲਾਪਤਾ।
ਪੰਜ ਜਵਾਕ।
ਪਾਣੀ ਦੇਖ ਲਓ ਕਿੰਨਾ ਹੈ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਟਾਂਗਰੀ ਨਦੀ ਦੇ ਨੇੜੇ, ਘੱਗਰ ਦਰਿਆਵਾਂ ਦੇ ਨੇੜੇ ਨਾ ਜਾਣ ਦਿੱਤਾ ਜਾਵੇ। ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖੋ। ਪੰਜਾਂ ਜਵਾਕਾਂ ਦੇ ਵਿੱਚੋਂ ਚਾਰ ਜਵਾਕ ਮਿਲ ਚੁੱਕੇ ਨੇ, ਇੱਕ ਜਵਾਕ ਅਜੇ ਲਾਪਤਾ ਹੈ। ਸਾਰਿਆਂ ਨੂੰ ਬੇਨਤੀ ਵੀ ਆਪੋ ਆਪਣਾ ਧਿਆਨ ਰੱਖੋ ਤੇ ਟਾਂਗਰੀ ਨਦੀ ਦੇ ਉੱਪਰ ਅੱਗੇ ਜਿਵੇਂ ਰੱਤਾ ਖੜਾ ਪਿੰਡ ਆ, ਉੱਚਾ ਵਾਲਿਆਂ ਨੂੰ ਬੇਨਤੀ ਹੈ ਵੀ ਉਹ ਆਪਣਾ ਅੱਗੇ ਜਵਾਕ ਦਾ ਧਿਆਨ ਰੱਖਣ ਜਿਹੜਾ ਲਾਪਤਾ ਹੋ ਚੁੱਕਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਪਾਣੀ ਤੋਂ ਦੂਰ ਰੱਖੋ ਆਪਣੇ ਜਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਰਲੇ ਬੰਦੇ ਵਾਲੇ ਨੂੰ ਕਹਿ ਦਿੰਦੇ ਵੀ ਪਰਲੇ ਬੰਦੇ ਵਾਲੇ ਮਾੜੇ ਬੰਦੇ ਦਾ ਧਿਆਨ ਰੱਖ।
ਮੈਂ ਫੋਨ ਸਰਪੰਚ।